ਜਿਹਦੇ ਅੰਦਰੋਂ ਅਰਦਾਸ ਨਿਕਲਦੀ ਹੈ ਨਾ, ਉਹ ਬਾਬਾ ਦੀਪ ਸਿੰਘ ਜੀ ਉਹਦੀ ਮਨੋਕਾਮਨਾ ਪੂਰੀ ਕਰਦੇ ਕਰਦੇ ਨੇ।
ਬਿਲਕੁਲ।
ਮੇਰੀ ਖੁਦ ਦੀ ਕਾਮਨਾ ਪੂਰੀ ਹੋਈ ਹੈ, ਮੈਂ ਦੂਰ ਕਿਸੇ ਕੀ ਦੱਸਣਾ। ਅੱਜ ਤੋਂ ਤਿੰਨ ਚਾਰ ਸਾਲ ਦੀ ਪੁਰਾਣੀ ਗੱਲ ਹੈ, ਮੈਨੂੰ ਹਟਾ ਹਾਰਟ ਅਟੈਕ ਆ ਗਿਆ।
ਹੂੰ।
ਹੰਡਰਡ ਪਰਸੈਂਟ ਮੇਰੀ ਬਲੌਕੇਜ ਸੀਗੀ ਤੇ ਡਾਕਟਰ ਨੇ ਕਹਿੰਦੇ ਜੀ ਆਪਰੇਸ਼ਨ ਕਰਾਉਣਾ ਕਰਾ ਲਓ, ਚਾਂਸ ਘੱਟ ਹੈਗੇ ਜੇ। ਆਪਾਂ ਬਾਬਾ ਦੀਪ ਸਿੰਘ ਦੀ ਸ਼ਰਨ ਚਰਨਾਂ 'ਚ ਪੈ ਕੇ ਆ ਕੇ ਬਾਬਾ ਜੀ ਇੱਕੋ ਅਰਦਾਸ ਕੀਤੀ, ਬਾਬਾ ਜੀ ਰੱਖਣਾ ਰੱਖ ਲਓ, ਲੈਣਾ ਲੈ। ਅੱਜ ਮੈਂ ਤੁਹਾਡੇ ਸਾਹਮਣੇ ਖੜਾ, ਸਾਢੇ ਤਿੰਨ ਚਾਰ ਸਾਲ ਹੋ ਗਏ ਨੇ, ਅੱਗੇ ਨਾਲੋਂ ਤੰਦਰੁਸਤ ਹਾਂ। ਉਹ ਦਿਨ ਤੋਂ ਬਾਅਦ ਮੈਂ ਬਾਬਾ ਜੀ ਦਰ ਨਹੀਂ ਛੱਡਿਆ ਕਦੀ। ਦਿਨ ਹੋਵੇ, ਹਨੇਰੀ ਹੋਵੇ, ਰਾਤ ਹੋਵੇ, ਸਵੇਰ ਹੋਵੇ, ਬਾਬਾ ਜੀ ਦੱਸਣ ਆਣਾ ਹੀ ਆਣਾ। ਕੋਈ ਪੁੱਛਦਾ ਕਿੱਥੇ ਮਿਲਣਾ ਤੁਹਾਡਾ ਦਫ਼ਤਰ ਕਿੱਥੇ, ਮੈਂ ਕਿਹਾ ਬਾਬਾ ਜੀ ਜੋੜੇ ਘਰ ਜਾ ਜਾਓ, ਮੈਂ ਉੱਥੇ ਮਿਲਾਂਗਾ। ਮੇਰੀ ਇਹਨੂੰ ਬਹੁਤ ਘਟਨਾ ਵਾਪਰੀਆਂ ਹੋਈਆਂ, ਮੈਂ ਬਾਬਾ ਜੀ ਦਾ ਗੇੜਾ ਨਹੀਂ ਦੇ ਸਕਦਾ ਸਾਰੀ ਉਮਰ। ਜਿਹੜੇ ਬਾਬਾ ਜੀ ਦੇ ਘਰ ਦੇ ਦਿਲੋਂ ਅਰਦਾਸ ਕਰਨ, ਉਹਨਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੁੰਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ, ਸੇਵਾ ਕਰ ਰਹੇ ਹੋ, ਕਿਹੋ ਜਿਹਾ ਲੱਗ ਰਿਹਾ ਜੀ?
ਜਿਹੜੀ ਸੇਵਾ ਚੱਲ ਰਹੀ ਨਾ ਇੱਥੇ, ਮਨੋਂ ਸੇਵਾ ਹੋ ਰਹੀ ਹੈ।
ਹੂੰ। ਬਿਲਕੁਲ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਜਿਹੜਾ ਇਸ ਸਥਾਨ ਤੇ ਆਉਂਦਾ ਹੈ, ਇਹ ਤੇ ਤੁਸੀਂ ਖੁਦ ਹੀ ਦੇਖ ਸਕਦੇ ਹੋ, ਲੱਖਾਂ ਦੀ ਤਾਦਾਦ ਵਿੱਚ ਦੁਨੀਆ ਆਉਂਦੀ ਹੈ ਇੱਥੇ।
ਹੂੰ। ਬਿਲਕੁਲ।
ਕਿੱਥੋਂ ਕਿੱਥੋਂ ਆਉਂਦੀ ਹੈ ਕੋਈ ਪਤਾ ਹੀ ਨਹੀਂ ਹੈ।
ਹੂੰ।
ਜੋ ਸੇਵਾ ਹੋ ਰਹੀ ਹੈ ਇੱਥੇ, ਉਹਦੇ ਬਾਰੇ ਤੁਸੀਂ ਅੰਦਾਜ਼ਾ ਹੀ ਨਹੀਂ ਲਾ ਸਕਦੇ।
ਬਿਲਕੁਲ।
ਲੋਕ ਦਿੱਲੀ ਤੋਂ ਪੂਰੇ ਪੰਜਾਬ ਸਵੇਰੇ ਆਉਂਦੇ ਨੇ, ਸਟਾਫ ਸ਼ਾਮ ਨੂੰ ਜਾਂਦੇ ਨੇ, ਪੂਰਾ ਦਿਨ ਲਾ ਕੇ ਇੱਥੇ ਆਪਣੇ ਮਨੋਂ ਸੇਵਾ ਕਰਦੇ ਨੇ।
ਹੂੰ।
ਅੱਜ ਤੱਕ ਤੁਸੀਂ ਅਖਬਾਰਾਂ ਪੜ੍ਹਿਆ ਹੋਣਾ, ਸੁਣਿਆ ਹੋਣਾ, ਜਿਹਦੇ ਅੰਦਰੋਂ ਅਰਦਾਸ ਨਿਕਲਦੀ ਹੈ ਨਾ, ਉਹ ਬਾਬਾ ਦੀਪ ਸਿੰਘ ਜੀ ਉਹਦੀ ਮਨੋਕਾਮਨਾ ਪੂਰੀ ਕਰਦੇ ਕਰਦੇ ਨੇ।
ਬਿਲਕੁਲ।
ਮੇਰੀ ਖੁਦ ਦੀ ਕਾਮਨਾ ਪੂਰੀ ਹੋਈ ਹੈ, ਮੈਂ ਦੂਰ ਕਿਸੇ ਕੀ ਦੱਸਣਾ।
ਹੂੰ, ਸਾਂਝੀ ਕਰੋਗੇ ਸਾਡੇ ਨਾਲ?
ਮੈਨੂੰ ਸਾਂਝੀ ਕਰਾਂਗਾ, ਜ਼ਰੂਰ ਕਰਾਂਗਾ ਜੀ। ਮੈਂ ਅੱਜ ਤੋਂ ਤਿੰਨ ਚਾਰ ਸਾਲ ਦੀ ਪੁਰਾਣੀ ਗੱਲ ਹੈ, ਮੈਨੂੰ ਹਟਾ ਹਾਰਟ ਅਟੈਕ ਆ ਗਿਆ।
ਹੂੰ। ਵਾਹਿਗੁਰੂ।
ਮੈਨੂੰ ਘਰ ਦੇ ਲੈ ਗਏ ਹੀਰੋ ਹਾਰਟ 'ਚ, ਹੰਡਰਡ ਪਰਸੈਂਟ ਮੇਰੀ ਬਲੌਕੇਜ ਸੀਗੀ ਤੇ ਡਾਕਟਰ ਨੇ ਕਹਿੰਦੇ ਜੀ ਆਪਰੇਸ਼ਨ ਕਰਾਉਣਾ ਕਰਾ ਲਓ, ਚਾਂਸ ਘੱਟ ਹੈਗੇ ਜੇ, ਤੇ ਕੁਝ ਜੇ ਕਰਨੇ ਕਰਾਓ, ਨਹੀਂ ਹੋ ਜਾਓਗੇ ਕੋਈ ਰਹਿੰਦ ਨਹੀਂ ਕਰੋ। ਆਪਾਂ ਬਾਬਾ ਦੀਪ ਸਿੰਘ ਦੀ ਸ਼ਰਨ ਚਰਨਾਂ 'ਚ ਪੈ ਕੇ ਆ ਕੇ ਬਾਬਾ ਜੀ ਇੱਕੋ ਅਰਦਾਸ ਕੀਤੀ, ਬਾਬਾ ਜੀ ਰੱਖਣਾ ਰੱਖ ਲਓ, ਲੈਣਾ ਲੈ, ਤੁਹਾਡੇ ਦਰ ਤੇ ਆ ਗਏ ਹਾਂ।
ਓ ਵਾਹਿਗੁਰੂ।
ਅੱਜ ਮੈਂ ਤੁਹਾਡੇ ਸਾਹਮਣੇ ਖੜਾ, ਸਾਢੇ ਤਿੰਨ ਚਾਰ ਸਾਲ ਹੋ ਗਏ ਨੇ, ਅੱਗੇ ਨਾਲੋਂ ਤੰਦਰੁਸਤ ਹਾਂ। ਬਾਬਾ ਜੀ ਨੇ ਮੇਰਾ ਪੂਰਾ ਸਾਥ ਦਿੱਤਾ। ਉਸ ਤੋਂ ਬਾਅਦ ਅੱਜ ਤੋਂ ਉਹ ਦਿਨ ਤੋਂ ਬਾਅਦ ਮੈਂ ਬਾਬਾ ਜੀ ਦਰ ਨਹੀਂ ਛੱਡਿਆ ਕਦੀ। ਦਿਨ ਹੋਵੇ, ਹਨੇਰੀ ਹੋਵੇ, ਰਾਤ ਹੋਵੇ, ਸਵੇਰ ਹੋਵੇ, ਬਾਬਾ ਜੀ ਦੱਸਣ ਆਣਾ ਹੀ ਆਣਾ। ਦਿਨ 'ਚ ਮੇਰੇ ਘੱਟੋ ਘੱਟ ਛੇ ਔਰ ਅੱਠ ਘੰਟੇ ਇੱਥੇ ਬਤੀਤ ਹੁੰਦੇ ਨੇ
ਵਾਹਿਗੁਰੂ। ਰੈਗੂਲਰ ਜਿਹੜਾ।
ਰੈਗੂਲਰ। ਕੋਈ ਪੁੱਛਦਾ ਕਿੱਥੇ ਮਿਲਣਾ ਤੁਹਾਡਾ ਦਫ਼ਤਰ ਕਿੱਥੇ, ਮੈਂ ਕਿਹਾ ਬਾਬਾ ਜੀ ਜੋੜੇ ਘਰ ਜਾ ਜਾਓ, ਮੈਂ ਉੱਥੇ ਮਿਲਾਂਗਾ।
ਰੈਗੂਲਰ। ਵਾਹਿਗੁਰੂ।
ਜਿਹਨੇ ਫੋਨ ਕਰਨਾ, ਮੈਂ ਇੱਥੇ ਮੇਰਾ ਦਰਦ, ਮੇਰਾ ਕਾਰੋਬਾਰ ਇੱਥੋਂ ਚੱਲਦਾ, ਤਾਂ ਮੈਂ ਕਾਰੋਬਾਰ ਬਾਬਾ ਜੀ ਚਲਾਇਆ।
ਬਿਲਕੁਲ।
ਹੋਰ ਦੱਸੋ, ਮੇਰੀ ਇਹਨੂੰ ਬਹੁਤ ਘਟਨਾ ਵਾਪਰੀਆਂ ਹੋਈਆਂ, ਮੈਂ ਬਾਬਾ ਜੀ ਦਾ ਗੇੜਾ ਨਹੀਂ ਦੇ ਸਕਦਾ ਸਾਰੀ ਉਮਰ।
ਕਿੰਨਾ ਕਿੰਨਾ ਕੁ ਸ਼ੁਕਰ ਕਰਦੇ ਹੋ ਵਾਹਿਗੁਰੂ ਦਾ ਵੀ ਜਿਹਨੇ।
ਮੈਂ ਬਾਬਾ ਸ਼ੁਕਰ ਕਰ ਨਹੀਂ ਸਕਦਾ, ਇੰਨਾ ਸ਼ੁਕਰ ਹੈ। ਸ਼ੁਕਰ ਬਾਬਾ ਜੀ ਸ਼ੁਕਰ ਕੀ ਕਰ ਸਕਦੇ ਬਈ ਸਾਡੀ ਜ਼ਿੰਦਗੀ ਬਖਸ਼ੀ ਉਹਨਾਂ ਨੇ, ਇਹ ਤੋਂ ਵੱਡਾ ਸ਼ੁਕਰ ਹੋ ਸਕਦਾ।
ਹੂੰ।
ਮੇਰੀ ਜ਼ਿੰਦਗੀ ਬਖਸ਼ੀ। ਅੱਜ ਤੋਂ ਚਾਰ ਸਾਲ ਪਹਿਲਾਂ ਮੈਨੂੰ ਕਿੰਨਾ ਬਿਮਾਰੀ ਆਈ, ਜਿੱਥੋਂ ਅੱਜ ਤੱਕ ਮੈਂ ਪੂਰਾ ਤੰਦਰੁਸਤ ਹਾਂ, ਠੀਕ ਹਾਂ, ਸੇਵਾ ਵੀ ਕਰਦਾ, ਹਰ ਕੰਮ ਕਰਦਾ। ਇੱਥੇ ਮੈਂ ਗੁਰਦੁਆਰਾ ਸਾਹਿਬ ਆ ਕੇ ਪਾਠ ਵੀ ਕਰੀਦਾ, ਜੋੜੇ ਘਰ ਸੇਵਾ ਰਹੀ ਹੈ, ਪ੍ਰਸ਼ਾਦ ਜਿੱਥੇ ਬਾਬਾ ਸੇਵਾ ਲਓ ਸੇਵਾ ਕਰਦੀ ਹੈ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੀ ਘਰ ਬੈਠੀ ਦਰਸ਼ਨ ਕਰ ਰਹੀਆਂ?
ਸੰਗਤਾਂ ਜਿਹੜੀਆਂ ਘਰ ਬੈਠੀਆਂ ਨੇ, ਉਹਨਾਂ ਨੂੰ ਵੀ ਤਾਕੀਦ ਕੀਤੀ ਜਾਂਦੀ ਹੈ। ਇੱਥੇ ਬੁੱਧਵਾਰ ਦੇਖਿਆ ਕਰੋ, ਤੁਸੀਂ ਅੱਜ ਦੇਖ ਹੀ ਰਹੇ ਹੋ, ਲੱਖਾਂ ਤਾਦਾਦ ਜਨਤਾ ਇੱਥੇ ਆ ਰਹੀ ਹੈ।
ਹੂੰ। ਬਿਲਕੁਲ।
ਔਰ ਦਿਨ ਰਾਤ ਇੱਥੇ ਅੱਗੇ ਪਿੱਛੇ ਵੀ ਆ ਜਾਓ, ਪਾਠ ਚੱਲਦਾ ਹੈ। ਅੱਧੀ ਰਾਤੀ ਆ ਜਾਓ, ਦੋ ਵਜੇ ਆ ਜਾਓ, ਤਿੰਨ ਵਜੇ ਆ ਜਾਓ, ਬਾਬੇ ਦਰਬਾਰ ਕਦੀ ਬੰਦ ਨਹੀਂ ਹੋਇਆ।
ਬਿਲਕੁਲ ਜੀ।
ਇੱਕ ਵਜੇ ਆ, ਦੋ ਵਜੇ ਆ ਜਾਓ, ਪਾਠ ਚੱਲਣਾ ਹੀ ਚੱਲਣਾ ਹੈ।
ਹੂੰ।
ਸਾਰੀ ਰਾਤ ਪਾਠ ਚੱਲਦਾ ਹੈ। ਔਰ ਲੰਗਰ ਦੀ ਸੇਵਾ ਗੁਰੂ ਘਰ 'ਚ ਖੁੱਲ੍ਹੇ ਦਿਲ ਨਾਲ ਹੁੰਦੀ ਹੈ। ਜਿੰਨੇ ਇੱਥੇ ਬਾਬਾ ਜੀ ਦੇ ਦਰਸ਼ਨ ਕਰਨ ਚਾਹੁੰਦੇ ਨੇ, ਬਾਬਾ ਜੀ ਅਗਰ ਮੈਂ ਤੇ ਦਿਲ ਤੋਂ ਅਰਦਾਸ ਕਰਦਾ, ਜਿਹੜੇ ਬਾਬਾ ਜੀ ਦੇ ਘ- ਘਰ ਦੇ ਦਿਲੋਂ ਅਰਦਾਸ ਕਰਨ, ਉਹਨਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੁੰਦੀ ਹੈ।
ਕੀ ਨਹੀਂ। ਬਿਲਕੁਲ, ਬਿਲਕੁਲ।
ਕੋਈ ਇਹ 'ਚ ਕੋਈ ਦੋ ਰਾਏ ਹੈ ਨਹੀਂ।
ਹੂੰ।
ਬਾਬਾ ਦੀਪ ਸਿੰਘ ਦਰਸ਼ਨ ਜਿਹੜਾ ਆ ਗਿਆ, ਜੋ ਬਾਬਾ ਦੀ ਜ਼ਿੰਦਗੀ ਹੈ, ਜੋ ਉਹਨਾਂ ਨੇ ਦਿਲੋਂ ਜਨਤਾ ਨੂੰ ਦਿੱਤਾ ਹੈ, ਜੋ ਉਹਨਾਂ ਨੇ ਅੱਜ ਤੱਕ ਅਮਰ ਸ਼ਹੀਦ ਹੋਏ ਨੇ।
ਹੂੰ।
ਆਪਣਾ ਅੱਜ ਤੱਕ ਹੈ ਕੋਈ ਇੱਦਾਂ ਸ਼ਹੀਦ ਜਿਨ੍ਹਾਂ ਨੇ ਆਪਣੇ ਸਿਰ ਉਤਾਰ ਕੇ ਮਹਾਰਾਜ ਚਰਨਾਂ ਵਿੱਚ ਜਾ ਰੱਖਿਆ ਹੋਵੇ?
ਬਿਲ ਬਿਲਕੁਲ।
ਇਸ ਤੋਂ ਵੱਡੀ ਕੋਈ ਸ਼ਹੀਦੀ ਨਹੀਂ ਹੋ ਸਕਦੀ। ਮਹਾਰਾਜ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਦੇਹ ਅਰੋਗਤਾ ਬਖਸ਼ੇ।
ਧੰਨ ਧੰਨ ਬਾਬਾ ਦੀਪ।
ਧੰਨ ਧੰਨ ਬਾਬਾ ਦੀਪ ਸਿੰਘ।